ਗੱਲ ਕਰਨੀ ਬਸ ਵੀਰ ਮੈਂ ਉਹ ਮੈਂ ਕਰ ਲੈਣਾ ਕਰਨਾ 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 ਹਲੋ ਵਧੀਆ ਬਾਈ ਬੋ ਯਾਰ ਗੱਲ ਪਤਾ ਕੀ ਆ ਯਾਰ ਐਮੀ ਯਾਰ ਪਤਾ ਹੀ ਗੱਲ ਹੁਣ ਘਰੋਂ ਬਾਹਰ ਵੀ ਨਾ ਜਾਈਏ ਯਾਰ ਤਾਂ ਕਿ ਕੱਲ ਦੇ ਮੇਰੇ ਪਿੱਛੇ ਮੁਲਾਜ਼ਮ ਲੱਗੇ ਫਿਰ ਮੈਂ ਇੱਕ ਗੱਲ ਆ ਗੁੰਨੀ ਐ ਫਲਾਇ ਥੋੜੂ ਜਦੋਂ ਮੈਂ ਕਿਸੇ ਕਿਸੇ ਮਾਂ ਮੋਰਚੇ ਜਾਣਾ ਕਿਤੇ ਵੀ ਜਾਣਾ ਆ ਕੰਮ ਹੁੰਦਾ ਬਾਈ ਗਲਤ ਗੱਲ ਆ ਯਾਰ ਇਹ ਤਾਂ ਯਾਰ ਇਹ ਤਾਂ ਕੋਈ ਗੱਲ ਨਹੀਂ ਮੈਂ ਕਰਦਾ ਹੁਣ ਨਾ ਬਸ ਭਾਈ ਆ ਕੋਈ ਇਹ ਇਹ ਸਿਸਟਮ ਬਹੁਤ ਮਾੜਾ ਯਾਰ ਉਹ ਭਾਈ ਆਜਾ ਇੱਕ ਮਿੰਟ ਇੱਕ ਮਿੰਟ ਆਇਆ ਬਹਿ ਜਾ ਮੈਂ ਤੈਨੂੰ ਸਮਝਾ ਦਿੰਦਾ ਇਹ ਕਰਨੀ ਗੱਲ ਨਹੀਂ ਮੈਂ ਤਾਂ ਕੱਲ ਬੂਟੇ ਦੇ ਪਾਣੀ ਪਾਉਣ ਗਿਆ ਉੱਥੇ ਮੁਲਾਜ਼ਮਾ ਉਧਰ ਗਿਆ ਉੱਥੇ ਮੁਲਾਜ਼ਮਾ ਮੇਰੇ ਗੱਲ ਥੜੂਆ ਯਾਰ ਕੱਲ ਮੁਲਾਜ਼ਮ ਸੀਆਈ ਵਾਲੇ ਫਿਰਦੇ ਸੀਗੇ ਯਾਰ ਆਲਟੋ ਗੱਡੀ ਦੀ ਸਰ ਨੂੰ ਕਹਿਣ ਦਾ ਭਾਵਾ ਯਾਰ ਭਾਈ ਮੈਂ ਯਾਰ ਸਾਦਾ ਵੀ ਨਾ ਹੁਣ ਅਸੀਂ ਤਿੰਨ ਸਿਰ ਸਾਹਮਣੇ ਹੀ ਆਂ ਤੂੰ ਮਾੜੀ ਸਰਕਾਰ ਕੋਈ ਹਾਬਤ ਨਹੀਂ ਹੋਣੀ ਕਿਸੇ ਵੀ ਤਰ੍ਹਾਂ ਦੀ ਤੂੰ ਮਾੜੀ ਸਰਕਾਰ ਸਾਫਤ ਨਹੀਂ ਹੋਣੀ ਕਿੱਥੇ ਵੀ ਜਾਣਾ ਮੈਂ ਰੋਜ਼ ਮੁਲਾਜ਼ਮ ਕਿਤੇ ਕਿਸੇ ਧਰਨੇ ਤੇ ਮੁਜਾਹਰੇ ਦੇ ਮਤਲਬ ਜਾ ਨਹੀਂ ਸਕਦੇ ਇਹਦਾ ਹਰ ਪਾਸੇ ਪੰਜਾਬ ਦੀਆਂ ਆਵਾਜ਼ਾਂ ਆਪਾਂ ਬੰਦ ਕਰਨ ਦੇ ਤੋਲੇ ਹੋਏ ਆ ਇਹ ਗੱਲਾਂ ਥੋੜੂ ਨਿਗੀਆਂ ਕਿਤੇ ਵੀ ਜਾਣਾ ਕੱਲ ਮੈਂ ਪਰਸੋਂ ਦੀ ਪਰਸੋਂ ਦੀ ਪੁਲਿਸ ਪਿੱਛੇ ਲੱਗੀ ਫਿਰਦੀ ਹੈ ਪਰਸੋਂ ਦੇ ਪਿੱਛੇ ਆ ਬੱਠੇ ਨੇ ਮੁਲਾਜ਼ਮ ਆਏ ਨਹੀਂ ਆਏ ਨਹੀਂ ਹੈਗਾ ਭਾਈ ਆ ਦਿਖਾ ਮੜਾ ਬੱਠੇ ਆ ਦਿਖਾ ਲੈ ਕੇ ਆਇਦਰ ਕੋਈ ਤਰ੍ਹਾਂ ਨਹੀਂ ਤਾਂ ਇਹ ਆਪਦੀ ਡਿਊਟੀ ਕਰਨਾ ਆਏ ਨੇ ਮੈਂ ਇਹਨਾਂ ਨੂੰ ਮਾੜਾ ਥੋੜੂ ਕਹਿਣਾ ਹੈਗਾ ਦਿਖਾ ਦੇ ਇਹ ਆਪਦੀ ਡਿਊਟੀ ਕਰਨਾ ਆ ਰਹੇ ਨੇ ਨਹੀਂ ਨਹੀਂ ਲੈ ਆ ਬੱਠੇ ਆ ਪੰਜਾਬੀ ਇਹ ਗੱਲ ਥੋੜੂ ਆ ਰਹੀ ਕਿਤੇ ਵੀ ਜਾਣਿਆ ਤੇਰੇ ਤੋਂ ਮਾੜਾ ਮੁੱਖ ਮੰਤਰੀ ਕਦੇ ਸਾਫਤ ਨਹੀਂ ਹੋਣਾ ਕਿਸੇ ਵੀ ਭਗਮਤ ਮਾਨ ਸਾਹਿਬ ਜਿੰਨਾ ਤੂੰ ਸਾਨੂੰ ਹਰ ਪਾਸੇ ਤੋਂ ਸਾਨੂੰ ਬੰਦ ਕਰਨੇ ਤੋੜਿਆ ਹੋਇਆ ਤੇ ਕੋਈ ਗੱਲਾਂ ਖੂੜੂ ਨਹੀਂ ਗਿਆ ਬੈ ਜਾ ਬੈ ਜਾ ਭਾਈ ਬੈ ਕਿਉਂ ਜਾ ਯਾਰ ਪਤਾ ਹੀ ਗੱਲ ਆਏ ਕਰ ਚੰਗੀ ਨਹੀਂ ਏਰੀ ਯਾਰ ਨਹੀਂ ਬਾਈ ਤੁਸੀਂ ਛੋਟੀ ਡਿਊਟੀ ਆ ਮੈਂ ਤੈਨੂੰ ਨਹੀਂ ਕੁਝ ਵੀ ਕਹਣਾ ਤੇ ਤੁਸੀਂ ਮੇਰੇ ਆਪਣੇ ਮੂੰਹ ਵਿੱਚ ਲੱਗਣ ਵਾਲਾ ਮੁਲਾਜ਼ਮ ਮੈਂ ਤੁਹਾਨੂੰ ਥੋੜਾ ਨਾਲ ਨੂੰ ਮੇਰੇ ਕੰਨਾਂ ਚ ਕਬਾ ਤੂੰ ਤਾਂ ਇੱਕ ਮੈਨੂੰ ਇਹ ਚੀਜ਼ ਦਾ ਪਤੰਗੀ ਤਰ੍ਹਾਂ ਪਤਾ ਬਾਈ ਤੁਸੀਂ ਤਾਂ ਕਿ ਡਿਊਟੀ ਦੇ ਬੰਦੇ ਹੋ ਬੱਜੋ ਪਰ ਮੈਂ ਚੱਲ ਤੂੰ ਸੁਣ ਮੈਂ ਪੁਲਿਸ ਲਈ ਆਪਾਂ ਹਰ ਇੱਕ ਲਈ ਆਪਾਂ ਆਪਣੀ ਆਵਾਜ਼ ਬੁਲੰਦ ਕਰਦੇ ਹਾਂ ਠੀਕ ਹੈ ਨਾ ਗੱਲ ਇਹ ਮੈਂ ਤੁਹਾਨੂੰ ਤੈਨੂੰ ਨਹੀਂ ਮੈਂ ਥੋੜਾ ਨਾਲ ਕੋਈ ਵੀ ਨਹੀਂ ਬੰਦ ਤੁਸੀਂ ਮੁਲਾਜ਼ਮ ਆ ਯਾਰ ਮਾਈਕਰੋ ਰੋਣਾ ਮੈਂ ਥੱਕੇ ਮੈਂ ਤਾਂ ਸੁਸ਼ਰੀ ਸਾਹਿਬ ਨੂੰ ਮੈਂ ਮਾੜਾ ਕਹਿਣਾ ਪਰ ਉੱਤੋਂ ਜਿਹੜਾ ਆਰਡਰ ਦੇ ਰਹੇ ਨੇ ਉਹਨਾਂ ਨੂੰ ਮਾੜਾ ਕਹਿ ਰਿ ਕੁਣ ਕਿਤੇ ਬਾਹਰ ਕਹਿੰਦਾ ਗੱਲ ਤਾਂ ਇਹਨਾ ਸਰਕਾਰ ਦੀ ਹੈ ਕਿਤੇ ਵੀ ਜਾਣਾ ਪਹਿਲਾਂ ਹਰ ਇੱਕ ਥਾਂ ਦੇ ਭਾਈ ਕਿੱਥੇ ਵੀ ਜਾਣਾ ਤੂੰ ਫਰਦ ਕਰ ਕੱਪਾ ਪਰਛੋ ਮਤੇ ਭਾਗਾ ਸੁਨਾਮ ਆ ਗਿਆ ਉੱਥੇ ਮਿਲਾਂ ਨੂੰ ਕੋਈ ਬਰੇ ਹਰ ਪਿੱਛੇ ਗੱਲਾਂ ਗੁੱਡੂ ਨਹੀਂ ਨੇ ਚੱਲ ਬਹਿ ਜਾ ਭਾਈ ਬਹਿ ਜਾ ਗੱਲ ਕਰਨੀ ਹੈ ਬਸ ਵੀਰ ਮਾ ਉਹ ਨਾ ਮੈਂ ਕਰ ਲੈਣਾ ਕਰ ਲੈ ਕਰ ਲੈ ਬਿਲਕੁਲ ਹੈਲੋ ਵਧੀਆ ਭਾਈ ਪੁਆ ਯਾਰ ਗੱਲ ਪਤਾ ਕੀ ਆ ਯਾਰ ਐਵੇਂ ਯਾਰ ਪਤਾ ਹੀ ਗੱਲਾ ਹੁਣ ਘਰੋਂ ਬਾਹਰ ਵੀ ਨਾ ਜਾਈਏ ਯਾਰ ਸਭ ਕੀ ਕੱਲ ਤੇ ਮੇਰੇ ਪਿੱਛੇ ਮੁਲਾਜ਼ਮ ਲੱਗੇ ਫਿਰਦੇ ਨੇ ਇੱਕ ਗੱਲ ਗੁਣੀ ਨਹੀਂ ਐ ਲੈ ਥੋੜੂ ਜਿਹਾ ਜਦੋਂ ਮੈਂ ਕਿਸੇ ਕਿਸੇ ਮੋਰਚੇ ਜਾਣਾ ਕਿਤੇ ਵੀ ਜਾਣਾ ਆ ਕੰਮ ਹੁੰਦਿਆ ਬਾਈ ਗਲਤ ਗੱਲ ਆ ਯਾਰ ਇਹ ਤਾਂ ਯਾਰ ਇਹ ਤਾਂ ਕੋਈ ਗੱਲ ਨਹੀਂ ਮੈਂ ਕਰਦਾ ਹਟਣਾ ਬਾਈ ਆਪੇ ਇਹ ਇਹ ਸਿਸਟਮ ਬਹੁਤ ਮਾੜਾ ਯਾਰ ਉਹ ਬਾਈ ਆ ਜਾ ਇੱਕ ਮਿੰਟ ਇੱਕ ਮਿੰਟ ਆ ਜਾ ਬਹਿ ਜਾ ਮੈਂ ਤੈਨੂੰ ਸਮਝਾ ਦਿੰਦੇ ਹਾਂ ਇਹ ਕਰਲੀ ਗੱਲ ਨਹੀਂ ਮੈਂ ਤਾਂ ਕੱਲ ਬੂਟੇ ਤੇ ਪਾਣੀ ਪਾਉਣ ਗਿਆ ਉੱਥੇ ਮੁਲਾਜ਼ਮ ਉੱਧਰ ਗਿਆ ਉੱਥੇ ਮੁਲਾਜ਼ਮ ਯਾਰ ਗੱਲ ਥੋੜੂਆ ਯਾਰ ਕੱਲ ਮੁਲਾਜ਼ਮ ਸਈਆ ਵਾਲੇ ਫਿਰਦੇ ਸੀਗੇ ਯਾਰ ਗੱਲ ਤੋਂ ਗੱਡੀ ਸੀ ਹੁਣ ਕਹਿਣ ਦਾ ਭਾਵ ਯਾਰ ਬਾਈ ਯਾਰ ਸਾਡਾ ਵੀ ਨਾ ਹੁਣ ਅਸੀਂ ਤੇ ਫਿਰ ਸਾਹਮਣੇ ਹੀ ਆ ਤੁਮਾੜੀ ਸਰਕਾਰ ਕੋਈ ਹਸਾਬਤ ਨਹੀਂ ਹੋਣੀ ਕਿਸੇ ਵੀ ਤਰ੍ਹਾਂ ਦੀ ਤੁਮਾੜੀ ਸਰਕਾਰ ਹਸਾਬਤ ਨਹੀਂ ਹੋਣੀ ਕਿਤੇ ਵੀ ਜਾਣਾ ਮੈਂ ਰੋਜ਼ ਮੁਲਾਜ਼ਮ ਕਿਤੇ ਕਿਸੇ ਧਰਨੇ ਤੇ ਮੁਜਾਹਰੇ ਦੇ ਮਤਲਬ ਜਾਣ ਹੀ ਨਹੀਂ ਸਕਦੇ ਇਹਦਾ ਹਰ ਪਾਸੇ ਪੰਜਾਬ ਦੀਆਂ ਆਵਾਜ਼ਾਂ ਆਪਾਂ ਬੰਦ ਕਰਨ ਦੇ ਤੋਲੇ ਹੋਏ ਆ ਇਹ ਵੀ ਗੱਲਾਂ ਥੋੜੂ ਨੇਗੀਆਂ ਕਿੱਥੇ ਵੀ ਜਾਣਾ ਕੱਲ ਮੈਂ ਪਰਸੋਂ ਦੀ ਪਰਸੋਂ ਦੀ ਪੁਲਿਸ ਪਿੱਛੇ ਲੱਗੀ ਫਿਰਦੀ ਐ ਪਰਸੋਂ ਦੇ ਪਿੱਛੇ ਆ ਬੱਠੇ ਨੇ ਮੁਲਾਜ਼ਮ ਆਏ ਨਹੀਂ ਆਏ ਨਹੀਂ ਹੈਗਾ ਬਾਈ ਆ ਦਿਖਾ ਮੜਾ ਬੱਠੇ ਆ ਦਿਖਾ ਲੈ ਕੇ ਆਇਆ ਕੋਈ ਗੱਲ ਨਹੀਂ ਤਾਂ ਇਹ ਆਪਦੀ ਡਿਊਟੀ ਕਰਨ ਆਏ ਨੇ ਮੈਂ ਇਹਨਾਂ ਨੂੰ ਮਾੜਾ ਥੋੜ ਨੂੰ ਕਹਿਣਾ ਹੈ ਆ ਦਿਖਾ ਦਿਓ ਇਹ ਆਪਦੀ ਡਿਊਟੀ ਕਰਨ ਆ ਰਹੇ ਨੇ ਨਹੀਂ ਨਹੀਂ ਲੈ ਆ ਬੱਠੇ ਆ ਪੁਲਿਸ ਇਹ ਗੱਲ ਤੁਹਾਨੂੰ ਆ ਰਹੀ ਕਿਤੇ ਵੀ ਜਾਣਿਆ ਤੇਰੇ ਤੋਂ ਮਾੜਾ ਮੁੱਖ ਮੰਤਰੀ ਕਦੇ ਸਾਫਤ ਨਹੀਂ ਹੋਣਾ ਕਿਸੇ ਵੀ ਭਗਮਤ ਮਾਨ ਸਾਹਿਬ ਜਿੰਨਾ ਤੂੰ ਸਾਨੂੰ ਹਰ ਪਾਸੇ ਤੋਂ ਸਾਨੂੰ ਬੰਦ ਕਰਨ ਦੇ ਕੋڑے ਹੋਇਆ ਤੇ ਕੋਈ ਗੱਲਾਂ ਥੋੜੂ ਨੀ ਗਿਆ ਬੈ ਜਾ ਬੈ ਜਾ ਭਾਈ ਬੈ ਕਿਉਂ ਜਾ ਯਾਰ ਪਤਾ ਹੀ ਗੱਲ ਆਏ ਕਰ ਚੰਗੀ ਨਹੀਂ ਮੇਰੀ ਆ ਨਹੀਂ ਭਾਈ ਤੁਸੀਂ ਤੁਹਾਡੀ ਡਿਊਟੀ ਆ ਮੈਂ ਤੈਨੂੰ ਨੀ ਕੁਝ ਵੀ ਕਹਾਂਦਾ ਤੈਨੂੰ ਤੁਸੀਂ ਮੇਰੇ ਆਪਣੇ ਮੂੰਹ ਵਿੱਚ ਲੱਗਣ ਵਾਲਾ ਮਰਾਜਾ ਮੈਂ ਤੈਨੂੰ ਥੋੜਾ ਨਾਲ ਖੁੱਲੂ ਮੇਰੇ ਕੰਨਾਂ ਚ ਇੱਕ ਵਾਰ ਤੂੰ ਤਾਂ ਇੱਕ ਮੈਨੂੰ ਇਹ ਚੀਜ਼ ਦਾ ਪਤੰਗੀ ਤਰ੍ਹਾਂ ਪਤਾ ਬਾਈ ਤੁਸੀਂ ਤਾਂ ਕਿ ਡਿਊਟੀ ਦੇ ਬੰਦੇ ਹੋ ਬੰਦਿਓ ਪਰ ਮੈਂ ਚਲ ਤੂੰ ਸੁਣ ਮੈਂ ਪੁਲਿਸ ਲਈ ਆਪਾਂ ਹਰ ਇੱਕ ਦੀ ਆਪਾਂ ਆਪਣੀ ਕਵਾਜ ਬੁਲੰਦ ਕਰਦੇ ਹਾਂ ਠੀਕ ਹਨਾ ਕਰ ਇਹ ਮੈਂ ਤੁਹਾਨੂੰ ਤੈਨੂੰ ਨਹੀਂ ਮੈਂ ਥੋੜਾ ਨਾ ਕੋਈ ਗੱਲ ਸੀ ਤੁਸੀ ਮੁਲਾਜ਼ਮੋ ਯਾਰ ਮੈਂ ਕਿਹਾ ਉਹ ਕਹਿਣਾ ਮੈਂ ਤਾਂ ਸੁਸ਼ੀ ਸਾਹਿਬ ਨੂੰ ਮਨੇ ਮਾੜਾ ਕਹਿਦਾ ਪਰ ਉੱਤੋਂ ਜਿਹੜਾ ਆਰਡਰ ਦੇ ਰਹੇ ਹਾਂ ਉਹਨੇ ਮਾੜਾ ਕਹਿ ਰਿਹਾ ਜਿਹੜਾ ਉੱਤੋਂ ਬੈਠੇ ਆਰਡਰ ਦੇ ਕੇ ਜਦੋਂ ਬੜਾ ਪ੍ਰਣਾਲਾ ਪਰ ਪ੍ਰਸ਼ਾਸਨ ਨੂੰ ਖੁੱਲ੍ਹਵਾ ਮਾੜਾ ਕਹਿਣਾ ਤੁੰਮ ਕਿਤੇ ਮਾੜਾ ਕਹਿ ਲੇ ਗੱਲ ਤਾਂ ਇਹ ਨਾ ਸਰਕਾਰ ਦੀ ਹੈ ਕਿਤੇ ਵੀ ਜਾਣਾ ਪਹਿਲਾਂ ਹਰ ਇੱਕ ਥਾਂ ਤੇ ਬਾਈ ਕਿੱਥੇ ਵੀ ਜਾਣਾ ਤੂੰ ਫਰਜ਼ ਕਰ ਕੱਪੜਾ ਲੱਕ ਪਰ ਸੋਮਤੇ ਭਾਗਾ ਸੁਨਾਮ ਆ ਗਿਆ ਉੱਥੇ ਮੁਲਾਜ਼ਮ ਕੋਈ ਬਰਨ ਯਾਰ ਪਿੱਛੇ ਗੱਲਾਂ ਗੁੱਡੂ ਨਹੀਂ ਗੇ ਚੱਲ ਬਈਆ ਬਾਈ ਪੈ ਗੱਲ ਕਰਨੀ ਹੈ ਬਸ ਵੀਰ ਮਾਨ ਕੋਈ ਨਾ ਮੈਂ ਕਰ ਲੈਣਾ ਕਰ ਲੈ ਕਰ ਲੈ ਕੋਈ ਹੈਲੋ ਵਧੀਆ ਬਾਈ ਕੋਈ ਹੋਰ ਗੱਲ ਪਤਾ ਕੀ ਆ ਯਾਰ ਐਵੇਂ ਯਾਰ ਪਤਾ ਹੀ ਗੱਲ ਹੁਣ ਘਰੋਂ ਬਾਹਰ ਵੀ ਨਾ ਜਾਈਏ ਯਾਰ ਤਾਂ ਕਿ ਕੱਲ ਦੇ ਮੇਰੇ ਕੋਲ ਪਿੱਛੇ ਮਲਾਜ਼ਮ ਲੱਗੇ ਪਰੰਦੇ ਨਹੀਂ ਗੱਲ ਆ ਕੋਈ ਨਹੀਂ ਹੈ ਲੈ ਥੋੜੂ ਜਿਹਾ ਜਦੋਂ ਮੈਂ ਕਿਸੇ ਕਿਸੇ ਮੋਰਚੇ ਜਾਣਾ ਕਿਤੇ ਵੀ ਜਾਣਾ ਆ ਕੰਮ ਹੁੰਦਾ ਬਾਈ ਗਲਤ ਗੱਲ ਆ ਯਾਰ ਤਾਂ ਇਹਦਾ ਕੋਈ ਗੱਲ ਨਹੀਂ ਮੈਂ ਕਰਦਾ ਹੁਣ ਨਾ ਭਾਈ ਆਪਾ ਇਹ ਇਹ ਸਿਸਟਮ ਬਹੁਤ ਮਾੜਾ ਯਾਰ ਉਹ ਭਾਈ ਆ ਜਾ ਇੱਕ ਮਿੰਟ ਇੱਕ ਮਿੰਟ ਵਾਹਿਆ ਬਹਿ ਜਾ ਮੈਂ ਤੈਨੂੰ ਸਮਝਾ ਦਿੰਦਾ ਸੀ ਕਰਲੀ ਗੱਲ ਨਹੀਂ ਮੈਂ ਤਾਂ ਕੱਲ ਬੂਟੇ 'ਚ ਪਾਣੀ ਪਾਉਣ ਗਿਆ ਉੱਥੇ ਮੁਲਾਜ਼ਮਾ ਉਧਰ ਗਿਆ ਉੱਥੇ ਮੁਲਾਜ਼ਮਾ ਯਾਰ ਗੱਲ ਥੋੜੂਆ ਯਾਰ ਕੱਲ ਮੁਲਾਜ਼ਮ ਸੀਆਈ ਵਾਲੇ ਫਿਰਦੇ ਸੀਗੇ ਯਾਰ ਆਲਟੋ ਗੱਡੀ ਦੀ ਸਰ ਸੁਣ ਕਹਿਣ ਦਾ ਭਾਵਾ ਯਾਰ ਭਾਈ ਮੈਂ ਯਾਰ ਸਾਡਾ ਵੀ ਨਾ ਹੁਣ ਅਸੀਂ ਤੇ ਫਿਰ ਤੁਹਾਡੀ ਮਾੜੀ ਸਰਕਾਰ ਕੋਈ ਹਸਾਬਤ ਨਹੀਂ ਹੋਣੀ ਕਿਸੇ ਵੀ ਤਰ੍ਹਾਂ ਦੀ ਤੁਹਾਡੀ ਮਾੜੀ ਸਰਕਾਰ ਹਸਾਬਤ ਨਹੀਂ ਹੋਣੀ ਕਿਤੇ ਵੀ ਜਾਣਾ ਮੈਂ ਰੋਜ਼ ਮੁਲਾਜ਼ਮ ਕਿਤੇ ਕਿਸੇ ਧਰਨੇ ਤੇ ਮੁਜਾਹਰੇ ਤੇ ਮੈਂ ਤੁਰ ਜਾ ਨਹੀਂ ਸਕਦੇ ਇਹਦਾ ਹਰ ਪਾਸੇ ਪੰਜਾਬ ਦੀਆਂ ਆਵਾਜ਼ਾਂ ਆਪਾਂ ਬੰਦ ਕਰਨ ਦੇ ਤੋਲੇ ਹੋਏ ਆ ਇਹ ਗੱਲਾਂ ਥੋੜੂ ਨਿਗੀਆਂ ਕਿਤੇ ਵੀ ਜਾਣਾ ਕੱਲ ਮੈਂ ਪਰਸੋਂ ਦੀ ਪਰਸੋਂ ਦੀ ਪੁਲਿਸ ਪਿੱਛੇ ਲੱਗੀ ਫਿਰਦੀ ਆ ਪਰਥੋ ਦੇ ਪਿੱਛੇ ਆ ਬੱਠੇ ਨੇ ਮੁਲਾਜ਼ਮ ਆਏ ਨਹੀਂ ਆਏ ਨਹੀਂ ਹੈਗਾ ਬਾਈ ਆ ਦਿਖਾ ਮੜਾ ਬੱਠਾ ਆ ਦਿਖਾ ਲੈ ਕੇ ਆਜ ਕੋਈ ਗੱਲ ਨਹੀਂ ਤਾਂ ਇਹ ਆਪਦੀ ਡਿਊਟੀ ਕਰਨ ਆਏ ਨੇ ਮੈਂ ਇਹਨਾਂ ਨੂੰ ਮਾੜਾ ਥੋੜ ਨੂੰ ਕਹਿਣਾ ਹੈਗਾ ਦਿਖਾ ਦੇ ਇਹ ਆਪਦੀ ਡਿਊਟੀ ਕਰਨ ਆ ਰਹੇ ਨੇ ਨਹੀਂ ਨਹੀਂ ਲੈ ਆ ਬੱਠੇ ਆਪਾਂ ਆ ਗੱਲ ਤੁਹਾਨੂੰ ਆ ਰਹੀ ਕਿਤੇ ਵੀ ਜਾਣਿਆ ਤੇਰੇ ਤੋਂ ਮਾੜਾ ਮੁੱਖ ਮੰਤਰੀ ਕਦੇ ਸਾਫਤ ਨਹੀਂ ਹੋਣਾ ਕਿਸੇ ਵੀ ਭਗਮਤ ਮਾਨ ਸਾਹਿਬ ਜਿੰਨਾ ਤੂੰ ਸਾਨੂੰ ਹਰ ਪਾਸੇ ਤੋਂ ਤੂੰ ਸਾਨੂੰ ਬੰਦ ਕਰਨ ਦੇ ਤੋੜਿਆ ਹੋਇਆ ਤੇ ਕੋਈ ਗੱਲਾਂ ਥੋੜ ਨੂੰ ਨਹੀਂ ਗਿਆ ਬੈਹ ਆ ਵੇ ਭਾਈ ਬੈਹ ਕਿਉਂ ਜਾ ਯਾਰ ਪਤਾ ਹੀ ਗੱਲ ਆਏ ਕਰ ਤੰਗ ਨਹੀਂ ਏਰੀ ਯਾਰ ਨਹੀਂ ਭਾਈ ਤੁਸੀਂ ਥੋੜੀ ਡਿਊਟੀ ਆ ਮੈਂ ਤੈਨੂੰ ਨਹੀਂ ਕੁਝ ਵੀ ਕਹਿੰਦਾ ਤੁਸੀਂ ਮੇਰੇ ਆਪਣੇ ਮੂੰਹ ਵਿੱਚ ਲੱਗਣ ਵਾਲਾ ਮਰਾਜਾ ਮੈਂ ਤੈਨੂੰ ਥੋੜਾ ਨਾਲ ਗੁੱਲੂ ਮੇਰੇ ਕੰਨਾਂ ਚ ਕਵਾ ਤੂੰ ਤਾਂ ਇੱਕ ਮੈਨੂੰ ਇਹ ਚੀਜ਼ ਦਾ ਪਤੰਗੀ ਤਰ੍ਹਾਂ ਪਤਾ ਬਾਈ ਤੁਸੀਂ ਤੇ ਕਿ ਡਿਊਟੀ ਦੇ ਬੰਦੇ ਹੋ ਬੰਦ ਜਾ ਪਰ ਮੈਂ ਗੱਲ ਤੂੰ ਸੁਣ ਮੈਂ ਪੁਲਿਸ ਲਈ ਆਪਾਂ ਹਰ ਇੱਕ ਲਈ ਆਪਾਂ ਆਪਣੀ ਆਵਾਜ਼ ਬੁਲੰਦ ਕਰਦੇ ਹਾਂ ਠੀਕ ਹੈ ਨਾ ਗੱਲ ਇਹ ਮੈਂ ਤੁਹਾਨੂੰ ਤੈਨੂੰ ਨਹੀਂ ਮੈਂ ਥੋੜਾ ਨਾ ਕੋਈ ਗੱਲ ਸੀ ਤੁਸੀ ਮੁਲਾਜ਼ਮਾ ਯਾਰ ਮੈਂ ਕਿਹੜਾ ਕੋੜਾ ਮੈਂ ਤਾਂ ਮੈਂ ਤਾਂ ਅਸਿਸਟੈਂਟ ਸਾਹਿਬ ਨੂੰ ਮੈਂ ਮਾੜਾ ਕਹਿਦਾ ਪਰ ਉੱਤੋਂ ਜਿਹੜਾ ਆਰਡਰ ਦੇ ਰਹਿਣਾ ਉਹਨਾਂ ਨੇ ਮਾੜਾ ਕਹਿ ਰਿਹਾ ਜਿਹੜਾ ਉੱਤੋਂ ਬੈਠਿਆ ਆਰਡਰ ਦਈਆਂ ਨੇ ਬੜਾ ਪ੍ਰਣਾਲਾ ਪਰ ਪ੍ਰਸ਼ਾਸਨ ਨੂੰ ਖੁੱਟਮਾ ਮਾੜਾ ਕਹਿਣਾ ਤੁੰਮ ਕਿਹਦੇ ਮਾੜਾ ਕਹਿਦਾ ਗੱਲ ਤਾਂ ਇਹ ਸਰਕਾਰ